ਪੰਜਾਬ ਪੁਲਿਸ ਦੇ A D G P law and order ਅਰਪਿਤ ਸ਼ੁਕਲਾ ਨੇ ਅੱਜ ਜਲੰਧਰ ਦੇ ਵਿੱਚ ਪੀਏਪੀ ਦੇ ਵਿੱਚ ਤਮਾਮ ਪੁਲਿਸ ਅਧਿਕਾਰੀਆਂ ਦੇ ਨਾਲ ਲੋਕ ਸਭਾ ਚੋਣਾਂ ਨੂੰ ਲੈ ਕੇ ਅਹਿਮ ਮੀਟਿੰਗ ਕੀਤੀ ਹੈ। A D G P law and order ਅਰਪਿਤ ਸ਼ੁਕਲਾ ਨੇ ਕਿਹਾ ਕਿ ਪੰਜਾਹ ਪਰਸੈਂਟ ਲੋਕਾਂ ਦੇ ਹਥਿਆਰ ਪੁਲਿਸ ਵਿਭਾਗ ਦੇ ਵਿੱਚ ਜਮ੍ਹਾਂ ਹੋ ਚੁੱਕੇ ਨੇ। ਉਹਨਾਂ ਕਿਹਾ ਕਿ ਚੁਣਾਵ ਆਯੋਗ ਦੇ ਵੱਲੋਂ ਵੀ ਨਿਰਦੇਸ਼ ਜਾਰੀ ਕੀਤੇ ਗਏ ਨੇ ਤੇ ਮਾਡਲ ਕੋਡ ਆਫ ਕੰਡਕਟ ਦੇ ਤਹਿਤ ਇੰਪਲੀਮੈਂਟ ਵੀ ਕੀਤਾ ਗਿਆ ਤੇ ਇਸ ਦੀ ਪਾਲਣਾ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। A D G P law and order ਅਰਪਿਤ ਸ਼ੁਕਲਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦ- ਕਿਹਾ ਕਿ ਸ਼ਰਾਬ ਦੇ ਨਸ਼ੇ ਨੂੰ ਲੈ ਕੇ ਕਿੱਦਾਂ ਕੰਟਰੋਲ ਕੀਤਾ ਜਾਣਾ ਚਾਹੀਦਾ ਹੈ, ਇਸ ਬਾਰੇ ਵੀ ਚਰਚਾ ਕੀਤੀ ਗਈ। ਆਉਣ ਵਾਲੇ ਚੋਣਾਂ ਦੇ ਦਿਨਾਂ ਵਿੱਚ ਸ਼ਾਂਤੀਪੂਰਵਕ ਮਾਹੌਲ ਬਣਿਆ ਰਹੇ, ਇਸ ਨੂੰ ਲੈ ਕੇ ਇੰਟਰ ਡਿਪਾਰਟਮੈਂਟ ਕੋਆਰਡੀਨੇਸ਼ਨ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਸੈਂਟਰਲਾਈਜੇਸ਼ਨ ਦੇ ਤਹਿਤ ਮੀਟਿੰਗ ਕਰਕੇ ਇੱਕ ਦੂਸਰੇ ਨੂੰ ਇਨਪੁਟ ਸ਼ੇਅਰ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਾਹੌਲ ਨੂੰ ਸ਼ਾਂਤੀਪੂਰਵਕ ਰੱਖਣ ਵਾਸਤੇ ਅਹਿਮ ਮੀਟਿੰਗ ਕੀਤੀ ਗਈ ਹੈ ਅਤੇ ਪੰਜਾਬ ਦੇ ਹਰ ਇੱਕ ਇਲਾਕੇ ਦੇ ਵਿੱਚ ਸ਼ਾਂਤੀਪੂਰਵਕ ਮਾਹੌਲ ਬਣਾਏ ਰੱਖਣ ਦੀ ਪੂਰੀ ਪੁਲਿਸ ਦੇ ਵੱਲੋਂ ਤਿਆਰੀ ਹੈ। ਬਿਊਰੋ ਰਿਪੋਰਟ, The Air TV ਅਤੇ ਪੰਜਾਬ ਹਰਿਆਣਾ ਲਾਈਵ।
ਆਉਣ ਵਾਲੀਆਂ ਪਾਰਲੀਮੈਂਟਰੀ ਚੋਣਾਂ ਦੇ ਮੱਦੇਨਜ਼ਰ ਅੱਜ ਅਸੀਂ ਇੱਕ ਇੰਟਰ ਡਿਪਾਰਟਮੈਂਟਲ ਕੋਆਰਡੀਨੇਸ਼ਨ ਮੀਟਿੰਗ ਅੱਜ ਇੱਥੇ ਜਲੰਧਰ ਦੇ ਵਿੱਚ ਬੁਲਾਈ ਹੈ, ਜਿਸ ਦੇ ਵਿੱਚ ਸੈਂਟਰਲ ਪੈਰਾਮਿਲਟਰੀ ਫੋਰਸਸ ਦੇ ਸਾਰੇ ਅਫਸਰ, ਆਈਜੀ ਪੰਜਾਬ ਫਰੰਟੀਅਰ, ਬੀਐਸਐਫ, ਸੀਆਰਪੀਐਫ ਦੇ ਸੀਨੀਅਰ ਅਫਸਰਸ, ਆਈਟੀਬੀਪੀ ਦੇ ਸੀਨੀਅਰ ਅਫਸਰਸ, ਸਾਡੇ ਬਾਰਡਰ ਰੇਂਜ ਦੇ ਔਰ ਫਿਰੋਜ਼ਪੁਰ ਰੇਂਜ ਦੇ ਡੀਆਈਜੀ ਸਾਹਿਬਾਨ ਔਰ ਅ, ਜਿਹੜੇ ਸਾਡੇ ਸਟੇਟ ਪੁਲਿਸ ਨੋਡਲ ਅਫਸਰ ਨੇ ਫਾਰੂਕੀ ਸਾਹਿਬ, ਉਹ ਅਸੀਂ ਸਾਰਿਆਂ ਨੇ ਇੱਥੇ ਆਉਣ ਵਾਲੀ ਚੋਣਾਂ ਦੇ ਮੱਦੇਨਜ਼ਰ ਵਿਚਾਰ ਵਟਾਂਦਰਾ ਕੀਤਾ। ਇਸ ਮੀਟਿੰਗ ਦਾ ਮੁੱਖ ਉਦੇਸ਼ ਸੀਗਾ ਕਿ ਜਿਹੜੇ ਇਲੈਕਸ਼ਨ ਕਮਿਸ਼ਨ ਵੱਲੋਂ ਅ, ਜਿਹੜੇ ਇਨਸਟਰਕਸ਼ਨਸ ਜਾਰੀ ਕੀਤੇ ਆ ਮਾਡਲ ਕੋਡ ਆਫ ਕੰਡਕਟ ਦੇ ਨੂੰ ਇੰਪਲੀਮੈਂਟ ਕਰਨ ਲਈ, ਉਸ ਦੀ ਇਨ ਪਿੰਨ ਪਾਲਣਾ ਕੀਤੀ ਜਾਵੇ। ਪੰਜਾਬ ਦੇ ਵਿੱਚ ਜਿਹੜੀ ਲਿਕਰ ਹੈ, ਉਸ ਨੂੰ ਕਿਸ ਤਰ੍ਹਾਂ ਕੰਟਰੋਲ ਕੀਤਾ ਜਾਵੇ, ਡਰੱਗਸ ਦੇ ਉੱਤੇ ਕਿਸ ਤਰ੍ਹਾਂ ਦੇ ਪ੍ਰਭਾਵੀ ਕਦਮ ਉਠਾਏ ਜਾਣ, ਜਿਹੜੀ ਸਾਡੀ ਬਾਰਡਰ ਦੇ ਉੱਤੇ ਡਿਪਲੋਇਮੈਂਟ ਹੈ, ਉਸ ਨੂੰ ਕਿਸ ਤਰ੍ਹਾਂ ਸਟਰੋਂਗ ਕੀਤਾ ਜਾਵੇ ਤਾਂ ਕਿ ਆਉਣ ਵਾਲੇ ਜਿਹੜੇ ਸਾਡੇ ਇਲੈਕਸ਼ਨਸ ਹੈ, ਉਹ ਪੀਸਫੁਲੀ ਕੰਡਕਟ ਕਰਾਏ ਜਾ ਸਕਣ। ਸੋ ਇਹ inter coordination inter departmental coordination meeting ਸੀ, ਜਿਹਦੇ ਵਿੱਚ ਸੈਂਟਰਲ ਏਜੰਸੀਜ਼ ਨੇ ਵੀ ਭਾਗ ਲਿਆ ਔਰ ਜਿਹੜੇ ਇਨਪੁਟ ਸੀਗੇ, ਅਸੀਂ ਇੱਕ ਦੂਜੇ ਨਾਲ ਸਾਂਝੇ ਕੀਤੇ। ਸੋ ਇੱਕ ਬੜਾ ਵੱਡੀ ਪਹਿਲ ਹੈ, ਜਿਸ ਦੇ ਨਾਲ ਮੈਂ ਸਮਝਦਾ ਹਾਂ ਕਿ ਅਸੀਂ ਇਕੱਠੇ ਮਿਲ ਕੇ ਐਜ਼ ਅ ਟੀਮ ਕੰਮ ਕਰਾਂਗੇ ਔਰ ਆਉਣ ਵਾਲੇ ਜਿਹੜੇ ਪਾਰਲੀਮੈਂਟਰੀ ਚੋਣਾਂ ਨੇ, ਉਹਨਾਂ ਨੂੰ ਬਿਲਕੁਲ ਪੀਸਫੁਲੀ, ਫੇਅਰ ਤਰੀਕੇ ਨਾਲ ਉਸ ਨੂੰ ਅਸੀਂ ਸੰਪੰਨ ਕਰਾਂਗੇ।
ਸਰ, ਹੁਣ ਤੱਕ ਪੰਜਾਬ 'ਚ ਕਿੰਨੀਆਂ ਪੈਰਾਮਿਲਟਰੀ ਫੋਰਸ ਦੀ ਡਿਮਾਂਡ ਕੀਤੀ ਗਈ ਹੈ? ਤੁਹਾਡੇ ਕੋਲ ਕਿੰਨੀ ਆ ਚੁੱਕੀ ਹੈ?
ਅਸੀਂ ਟੋਟਲ ਪੰਜ ਸੌ ਚੌਂਹਠ ਕੰਪਨੀਆਂ ਦੀ ਡਿਮਾਂਡ ਕੀਤੀ ਹੈ ਔਰ ਕਿਉਂਕਿ ਚੋਣ ਸਾਡੇ ਬਿਲਕੁਲ ਆਖਰੀ ਪੜਾਅ ਦੇ ਵਿੱਚ ਹੈਗੇ ਆ, ਹੁਣ ਤੱਕ ਸਾਨੂੰ ਕੌਨਫੀਡੈਂਸ ਮੈਜ਼ਰ ਲੈਣ ਲਈ ਔਰ ਪੰਜਾਬ ਦੀ ਸਟੇਟ ਦੇ ਵਿੱਚ ਸੁਰੱਖਿਆ ਵਧਾਉਣ ਲਈ ਪੱਚੀ ਕੰਪਨੀਆਂ ਸਾਡੇ ਕੋਲ ਪੈਰਾਮਿਲਟਰੀ ਫੋਰਸਸ ਦੀ ਆਲਰੇਡੀ ਆ ਚੁੱਕੀਆਂ ਨੇ।
ਜੀ ਸਰ, ਤੇ ਇੱਕ ਸੈਂਸਿਟਿਵ ਤੇ ਅਹ, ਔਰ ਜਿਹੜੇ ਸੈਂਸਿਟਿਵ ਬੂਥਸ ਹੈਗੇ ਆ, ਉਹਨਾਂ ਵਾਸਤੇ ਕੀ ਕੀ ਉਪਰਾਲੇ ਹੈਗੇ ਕੀਤੇ ਜਾ ਰਹੇ?
ਅਸੀਂ ਉਹ ਜਿੰਨੀ ਵੀ ਸਾਡੀ ਸੈਂਸਿਟੀਵਿਟੀ ਹੈ, ਉਸ ਨੂੰ ਅਸੀਂ ਐਸੈਸ ਕਰ ਲਿਆ। ਜਿਹੜੇ ਵਲਨਰੇਬਲ ਪੋਲਿੰਗ ਸਟੇਸ਼ਨਸ ਹੈ, ਬੂਥਸ ਹੈ, ਉਹਨਾਂ ਦੀ ਲਿਸਟਾਂ ਬਣਾਈਆਂ ਜਾ ਚੁੱਕੀਆਂ ਨੇ। ਜਿਹੜੇ ਸਾਡੇ ਸੈਂਸਿਟਿਵ ਹੌਟ ਸਪੌਟਸ ਨੇ, ਜਿੱਥੇ ਵਲਨਰੇਬਲ ਜਿਹਨੂੰ ਕਹਿੰਦੇ ਆ, ਉਹਨਾਂ ਦੀ ਲਿਸਟਾਂ ਬਣਾਈਆਂ ਜਾ ਚੁੱਕੀਆਂ, ਉਹਨਾਂ ਦਾ ਖਾਸ ਖਿਆਲ ਰੱਖਿਆ ਜਾ ਰਿਹਾ ਹੈ ਔਰ ਇਲੈਕਸ਼ਨ ਨੇੜੇ ਆਉਣ ਤੇ ਉੱਥੇ ਵਿਸ਼ੇਸ਼ ਪ੍ਰਬੰਧ ਕੀਤੇ ਜਾਣਗੇ।
ਕੁਝ ਕਲੀਅਰ ਕੀਤਾ ਜਾ ਸਕਦਾ ਜੀ, ਕਿਹੜੇ ਸੈਂਸਿਟਿਵ ਏਰੀਆ ਤੁਸੀਂ ਜ਼ਿਆਦਾ ਮੈਂਸ਼ਨ ਕੀਤੇ ਹੋਏ ਨੇ ਇਸ ਟਾਈਮ ਜਿਹੜੇ ਲੱਗਦੇ ਨੇ ਤੁਹਾਨੂੰ?
ਨਹੀਂ, ਉਹ ਸਾਡੇ ਤਰ੍ਹਾਂ ਤਰ੍ਹਾਂ ਦੇ ਹੈ। ਜਿਹੜੇ ਪਿਛਲੇ ਸੈਂਸਿਟੀਵਿਟੀ ਦਾ ਦੋ ਮੁੱਦੇ ਹੁੰਦੇ ਆ। ਇੱਕ ਤਾਂ ਜਿਹੜੇ ਪਿਛਲੇ ਇਲੈਕਸ਼ਨਸ ਦੇ ਵਿੱਚ ਜਿੱਥੇ ਕਿਤੇ ਕੋਈ ਪੋਲ ਵਾਇਲੈਂਸ ਹੋਈ ਹੋਵੇ, ਜਿੱਥੇ ਕੋਈ model code of conduct the breach ਹੋਇਆ ਹੋਵੇ, ਉਸ ਨੂੰ ਸੈਂਸਿਟਿਵ ਮੰਨਦੇ ਆ। ਔਰ ਦੂਸਰੀ ਸੈਂਸਿਟੀਵਿਟੀ ਸਾਡੀ ਹੁੰਦੀ ਹੈ ਆਪਣੀ law and order intelligence based ਜਿਹੜੀ ਸਾਡਾ ਅਸੈਸਮੈਂਟ ਹੈ। ਸੋ ਉਹ ਪੂਰਾ ਕੀਤਾ ਹੋਈ ਹੈ ਐਕਸਰਸਾਈਜ਼ ਔਰ ਉੱਥੇ ਅਸੀਂ ਖਾਸ ਨਿਗਾਹ ਰੱਖਦੇ ਹਾਂ।
Excuse me sir, Pramit from P T C News. ਥੋੜੇ ਦਿਨ ਪਹਿਲਾਂ ਇਲੈਕਸ਼ਨ ਕਮਿਸ਼ਨ ਨੂੰ ਬਿਹਾਰ ਗਵਰਨਮੈਂਟ ਨੇ ਲਿਖ ਕੇ ਦਿੱਤਾ ਸੀ ਕਿ ਪੰਜਾਬ ਤੋਂ ਇਲੀਗਲ ਲਿਕਰ ਜਿਹੜੀ ਹੈ ਕਿ ਬਹੁਤ ਆਉਂਦੀ ਹੈ। ਉਸ ਚੀਜ਼ ਨੂੰ ਰੋਕਣ ਵਾਸਤੇ, ਕਿਉਂਕਿ ਉਹਨਾਂ ਨੇ ਜਿਹੜੀ ਇੱਕ ਹਿਊਜ ਕੁਆਂਟੀਟੀ ਦਸ ਲੱਖ ਲੀਟਰ ਦੱਸੀ ਸੀ, ਉਹਨੂੰ ਲੈ ਕੇ ਕਿਸ ਤਰੀਕੇ ਨਾਲ ਇਸ ਵਾਰ ਜਿਹੜੀਆਂ ਤਿਆਰੀਆਂ, ਤਾਂ ਕਿ ਕਿਸੇ ਵੀ ਤਰੀਕੇ ਨਾਲ ਇਲੀਗਲ ਲਿਕਰ ਵੀ ਹੋਵੇ ਚਾਹੇ ਡਰੱਗਸ ਹੋਵੇ, ਇਹ ਜਿਹੜਾ ਕਿ ਆਊਟ ਸਟੇਟਸ ਨਾ ਆਵੇ?
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅਸੀਂ ਇੱਕ ਬਹੁਤ ਸਾਰੇ ਉਪਰਾਲੇ ਕੀਤੇ ਆ ਤਾਂ ਕਿ ਜਿਹੜਾ ਇਸ ਤਰ੍ਹਾਂ ਦੀ ਕੋਈ ਖਬਰ ਆਂਦੀ ਹੈ ਕਿ ਪੰਜਾਬ ਤੋਂ ਲਿਕਰ ਬਾਹਰ ਜਾ ਰਹੀ ਹੈ, ਉਸ ਨੂੰ ਰੋਕਿਆ ਜਾ ਸਕੇ। ਸੈਂਟਰਲ ਲੈਵਲ ਤੇ ਅਸੀਂ ਇੱਕ ਆਈਪੀਐਸ ਅਫਸਰ ਨੂੰ ਇੱਕ ਨੋਡਲ ਅਫਸਰ ਨਿਯੁਕਤ ਕੀਤਾ ਹੈ ਔਰ ਸਾਰੀ ਸਟੇਟਸ ਨੂੰ ਅਸੀਂ ਉਸ ਦੀ ਇਨਫੋਰਮੇਸ਼ਨ ਦਿੱਤੀ ਹੈ ਕਿ ਜੇ ਕਿਤੇ ਕੋਈ ਸੀਜ਼ਰ ਹੁੰਦਾ ਹੈ ਤੇ ਇਮੀਡੀਏਟਲੀ ਉਸ ਸੀਜ਼ਰ ਦੇ ਬਾਰੇ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ। ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਪ੍ਰੋਐਕਟਿਵ ਹੋ ਕੇ ਕੁਝ ਕਦਮ ਚੁੱਕੇ ਗਏ ਹਨ। ਨਾ ਸਿਰਫ ਬਿਹਾਰ, ਬਿਹਾਰ ਤੋਂ ਜਦੋਂ ਸਾਨੂੰ ਇਨਫੋਰਮੇਸ਼ਨ ਆਈ, ਅਗਲੇ ਦਿਨ ਹੀ ਸਾਡੀ ਪੁਲਿਸ ਦੀ ਟੀਮ ਔਰ ਐਕਸਾਈਜ਼ ਦੀ ਟੀਮ ਫਲਾਈ ਕਰਕੇ ਪਟਨਾ ਗਈ। ਪਟਨਾ ਤੋਂ ਜਾ ਕੇ ਅਸੀਂ ਪ੍ਰੋਐਕਟਿਵ ਹੋ ਕੇ ਉਹਨਾਂ ਦੀ ਇਨਫੋਰਮੇਸ਼ਨ ਲੈ ਕੇ ਆਏ ਔਰ ਉਹ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ।
ਫੈਕਟਸ ਕੀ ਨਿਕਲੇ ਨੇ ਸਰ ਉਹਨਾਂ ਦੀ ਰਿਪੋਰਟ ਦੇ ਬਿਹਾਫ ਤੇ? ਕਿ ਬਹੁਤ ਵੱਡਾ ਇੱਕ ਧੱਬਾ ਹੈ ਪੰਜਾਬ ਦੇ ਉੱਤੇ ਫਿਰ ਵੀ।
ਇਹ ਅਜੇ ਪਰਸੋਂ ਪਰਸੋਂ ਦੀ ਗੱਲ ਹੈ, the report is being prepared.
ਹਾਂਜੀ, Okay.
ਸਾਥ ਹੀ ਮੈਂ ਇਹ ਦੱਸਣਾ ਚਾਹਾਂਗਾ, ਸਾਨੂੰ ਇਤਲਾ ਆਈ ਸੀਗੀ ਹਰਿਆਣੇ ਤੋਂ ਨੂੰਹ ਦੇ ਵਿੱਚ ਸ਼ਰਾਬ ਫੜੀ ਗਈ ਹੈ। ਅਸੀਂ ਨੂੰਹ ਦੇ ਵਿੱਚ ਵੀ ਟੀਮ ਭੇਜ ਕੇ ਉੱਥੋਂ ਵੀ ਇਨਫੋਰਮੇਸ਼ਨ ਲਿੱਤੀ ਔਰ ਐਕਸਾਈਜ਼ ਡਿਪਾਰਟਮੈਂਟ ਵੱਲੋਂ ਸਖਤ ਕਾਰਵਾਈ ਕੀਤੀ ਹੈ ਉਹਨਾਂ ਵੈਂਡਰਸ ਦੇ ਖਿਲਾਫ ਜਿੱਥੋਂ ਇਹ ਸ਼ਰਾਬ ਓਰੀਜਨੇਟ ਹੋਈ ਸੀ। ਇਸੇ ਤਰ੍ਹਾਂ ਅਸੀਂ ਇੱਕ ਟੀਮ ਰਾਜਸਥਾਨ ਭੇਜ ਚੁੱਕੇ ਹਾਂ, ਉੱਥੋਂ ਵੀ ਅਸੀਂ ਤੱਥ ਕਰ ਰਹੇ ਹਾਂ। ਔਰ ਸਾਡੇ ਜਿਹੜੇ ਆ ਅਸੀਂ ਦੋ ਸੌ ਸਤਾਰਾਂ ਨਾਕੇ ਆਈਡੈਂਟੀਫਾਈ ਕੀਤੇ ਆ, ਜਿਹੜੇ ਐਂਟਰੀ ਐਗਜ਼ਿਟ ਰੂਟਸ ਹੈਗੇ ਆ ਪੰਜਾਬ ਦੇ, ਉਹਨਾਂ ਉਹਨਾਂ ਨੂੰ ਵੀ ਸਟਰੈਂਥਨ ਕੀਤਾ ਜਾ ਰਿਹਾ ਹੈ ਤਾਂ ਕਿ ਜਿਹੜੀ ਵੀ ਲਿਕਰ ਹੈ ਉਹ ਬਾਹਰ ਨਾ ਜਾ ਸਕੇ। ਇਸੇ ਤਰ੍ਹਾਂ ਅਸੀਂ ਹੋਰ ਵੀ ਕਈ ਉਪਰਾਲੇ ਲੈ ਰਹੇ ਹਾਂ ਤਾਂ ਕਿ ਇਹ ਇਨਸ਼ੋਰ ਕਰੀਏ ਕਿ ਸਾਡੀ ਜਿਹੜੀ ਡਿਸਟਿਲਰੀਜ਼ ਹੈ, ਜਿਹੜੀ ਬਰੂਵਰੀਜ਼ ਹੈ, ਜਿਹੜੇ ਬੋਟਲਿੰਗ ਪਲਾਂਟਸ ਹੈ, ਉੱਥੋਂ ਕੋਈ ਪਿਲਫਰੇਜ ਨਾ ਹੋਵੇ। ਹਾਂਜੀ,
ਇੱਕ ਚੀਜ਼ ਹੋਰ ਜਾਣਨਾ ਚਾਹਾਂਗੇ ਸਰ।
ਤੇ ਪ੍ਰਸ਼ਾਸਨ ਵੱਲੋਂ ਇੰਸਟਰਕਸ਼ਨ ਜਾਰੀਆਂ ਕੀਤੀਆਂ ਗਈਆਂ ਵੀ ਜਿਹੜੇ ਅਸਲਾ ਲਾਇਸੈਂਸ ਜਿਹਨਾਂ ਕੋਲ ਹੈਗੇ ਨੇ, ਉਹਨਾਂ ਨੂੰ ਕਿਹਾ ਵੀ ਆਪਣੇ ਲਾਇਸੈਂਸ ਜਮ੍ਹਾਂ ਕਰੋ। ਕੀ ਆਲਮੋਸਟ ਹੋ ਗਏ ਜਾਂ ਕੁਛ ਰਹਿ ਰਹੇ?
ਹੁਣ ਤੱਕ ਲਗਭਗ ਸਾਢੇ ਚਾਰ ਲੱਖ ਤੋਂ ਉੱਤੇ ਅਸਲਾ ਲਾਇਸੈਂਸ ਹੈਗੇ ਆ।
ਜਲੰਧਰ ਦੇ ਵਿੱਚ ਜੀ, ਜਲੰਧਰ ਦੇ ਜੀ?
ਹਾਂਜੀ, ਨਹੀਂ ਨਹੀਂ, ਪੂਰੇ ਪੰਜਾਬ ਦੀ ਗੱਲ ਕਰ ਰਹੇ।
ਰਾਈਟ, ਠੀਕ।
ਚਾਰ ਲੱਖ ਤੋਂ ਵੱਧ ਸਾਡੇ ਅਸਲਾ ਲਾਇਸੈਂਸ ਹੈ ਔਰ ਲਗਭਗ ਸਾਡੇ ਪੰਜਾਹ ਪਰਸੈਂਟ ਅਸਲੇ ਹੁਣ ਤੱਕ ਜਮ੍ਹਾਂ ਹੋ ਚੁੱਕੇ ਆ ਔਰ ਇਹ ਇੱਕ ਸਲੋ ਪ੍ਰੋਸੈਸ ਹੈ। ਇੱਕ ਕਮੇਟੀ ਵੀ ਹਰ ਜ਼ਿਲ੍ਹੇ 'ਚ ਬਣੀ ਹੈ ਜਿਹੜਾ ਇਸ ਨੂੰ ਮੋਨੀਟਰ ਕਰ ਰਹੀ।
ਸਰ, ਇੱਕ ਲਾਸਟ ਸਵਾਲ ਹੈ ਕਿ ਪੰਜਾਬ ਪੁਲਿਸ ਵੱਲੋਂ ਕੋਈ ਕੰਟਰੋਲ ਰੂਮ ਐਸਾ ਇਲੈਕਸ਼ਨ ਨੂੰ ਲੈ ਕੇ ਕਿ ਜਿਹੜਾ ਰਿਸਪੌਂਡ ਇਮੀਡੀਏਟ ਹੋਵੇ, ਜਾਂ ਕਿਸੇ ਤਰੀਕੇ ਨਾਲ ਅਗਰ ਕਿਸੇ ਪਬਲਿਕ ਤੇ ਨੇ ਵੀ ਕੋਈ ਕੰਪਲੇਂਟ ਹੋਵੇ ਜਾਂ ਕਿਸੇ ਤਰੀਕੇ ਹੋਵੇ, ਕੁਝ ਇਸ ਤਰੀਕੇ ਦਾ ਵੀ ਸਿਸਟਮ ਸੈਟਅਪ ਹੋ ਰਿਹਾ?
ਇਹਦੇ ਇਹਦੇ ਦੋ ਕੰਟਰੋਲ ਰੂਮਸ ਹੈਗੇ ਆ। ਇੱਕ ਤਾਂ ਪੰਜਾਬ ਪੁਲਿਸ ਵੱਲੋਂ ਕੰਟਰੋਲ ਰੂਮ ਅਸੀਂ ਸਥਾਪਿਤ ਕਰਾਂਗੇ ਔਰ ਇਲੈਕਸ਼ਨ ਜਿਹੜਾ ਸਾਡਾ ਸੀਈਓ ਆਫਿਸ ਹੈ, ਉੱਥੇ ਚੌਵੀ ਇੰਟੂ ਸੱਤ ਇੱਕ ਕੰਟਰੋਲ ਰੂਮ ਸਾਡਾ ਸਥਾਪਿਤ ਕੀਤਾ ਹੋਇਆ ਹੈ। ਜੇ ਕਿਸੇ ਨੂੰ ਇਲੈਕਸ਼ਨ ਦੇ ਬਾਰੇ, ਮਾਡਲ ਕੋਡ ਆਫ ਕੰਡਕਟ ਬਾਰੇ, ਕੋਈ ਮੈਲ ਪ੍ਰੈਕਟਿਸ ਬਾਰੇ ਜਾਂ ਹੋਰ ਕਿਸੇ ਕਿਸਮ ਦੀ ਇਨਫੋਰਮੇਸ਼ਨ ਸਾਂਝੀ ਕਰਨੀ ਹੋਵੇ ਤੇ ਉਹ ਸਾਂਝੀ ਕੀਤੀ ਜਾ ਸਕਦੀ।
ਨੰਬਰ ਸ਼ੇਅਰ ਕਰਾ ਦੇਣਾ ਜਿਹੜੇ ਚੱਲਦੇ।
ਉਹ ਨੰਬਰ ਅਸੀਂ ਸ਼ੇਅਰ ਕਰ ਕਰਾ ਦੇਵਾਂਗੇ।
ਠੀਕ ਹੈ।